ਫਤਿਹਗੜ੍ਹ ਸਾਹਿਬ ਤੋਂ ਲੋਕ ਸਭਾ ਹਲਕਾ ਦੇ ਉਮੀਦਵਾਰ ਹਾਰਨ ਤੋਂ ਬਾਅਦ ਗੇਜਾ ਰਾਮ ਵਾਲਮੀਕੀ ਦਾ ਬਿਆਨ ਸਾਹਮਣੇ ਆਇਆ ਹੈ। ਉਹਨਾਂ ਨੇ ਕਿਹਾ ਹੈ ਕਿ ਮੇਰੀ ਕੋਈ ਹਾਰ ਨਹੀਂ, ਮੇਰੀ ਜਿੱਤ ਹੋਈ ਹੈ ਤੇ ਕਿਸਾਨਾਂ ਦੀ ਕਾਂਗਰਸ ਪਾਰਟੀ ਨਾਲ ਮਿਲੀ ਭੁਗਤ ਸੀ, ਜਿਸ ਕਰਕੇ ਕਿਸਾਨਾਂ ਨੇ ਸਿਰਫ ਭਾਰਤੀ ਜਨਤਾ ਪਾਰਟੀ ਦਾ ਹੀ ਵਿਰੋਧ ਕੀਤਾ। ਸੋ ਕਿਸਾਨ ਹੀਰੋ ਨਹੀਂ ਹੈ, ਕਿਸਾਨ ਜ਼ੀਰੋ ਨੇ, ਅਜਿਹਾ ਗੇਜਾ ਰਾਮ ਵਾਲਮੀਕੀ ਦਾ ਕਹਿਣਾ ਹੈ। ਹਾਰਨ ਤੋਂ ਬਾਅਦ ਗੇਜਾ ਰਾਮ ਵਾਲਮੀਕੀ ਦਾ ਬਿਆਨ ਸਾਹਮਣੇ ਆਉਂਦਾ ਹੈ। ਉਹਨਾਂ ਨੇ ਕਿਹਾ ਹੈ ਕਿ ਮੇਰੀ ਕੋਈ ਹਾਰ ਨਹੀਂ ਹੋਈ ਹੈ, ਮੇਰੀ ਜਿੱਤ ਹੋਈ ਹੈ। ਕਾਂਗਰਸ ਦੇ ਨਾਲ ਮਿਲ ਜੁਲ ਕੇ ਕਿਸਾਨਾਂ ਨੇ ਸਿਰਫ ਭਾਰਤੀ ਜਨਤਾ ਪਾਰਟੀ ਦਾ ਵਿਰੋਧ ਕੀਤਾ ਹੈ। ਗੇਜਾ ਰਾਮ ਵਾਲਮੀਕੀ ਦਾ ਬਿਆਨ ਸਾਹਮਣੇ ਆਉਂਦਾ ਹੈ, ਜਿਸ ਦੇ ਵਿੱਚ ਉਹਨਾਂ ਦਾ ਦਰਦ ਛਲਕਦਾ ਹੈ। ਤੁਹਾਨੂੰ ਦੱਸ ਦਈਏ ਕਿ ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਤੋਂ ਭਾਰਤੀ ਜਨਤਾ ਪਾਰਟੀ ਦੇ ਜੋ ਉਮੀਦਵਾਰ ਗੇਜਾ ਰਾਮ ਵਾਲਮੀਕੀ ਸਨ, ਜਿਨ੍ਹਾਂ ਦੀ ਹਾਰ ਤੋਂ ਬਾਅਦ ਇੱਕ ਬਿਆਨ ਸਾਹਮਣੇ ਆਉਂਦਾ ਹੈ ਤੇ ਗੇਜਾ ਰਾਮ ਨੇ ਇਸ ਬਿਆਨ ਦੇ ਵਿੱਚ ਕਿਹਾ ਹੈ ਕਿ ਇਸ ਲੜਾਈ ਦੇ ਵਿੱਚ ਉਹਨਾਂ ਦੀ ਕੋਈ ਹਾਰ ਨਹੀਂ ਹੋਈ ਹੈ, ਉਹਨਾਂ ਦੀ ਜਿੱਤ ਹੋਈ ਹੈ, ਕਿਉਂਕਿ ਕਿਸਾਨਾਂ ਦੀ ਕਾਂਗਰਸ ਪਾਰਟੀ ਦੇ ਨਾਲ ਮਿਲੀ ਭੁਗਤ ਸੀ, ਜਿਸ ਕਰਕੇ ਉਹਨਾਂ ਨੇ ਸਿਰਫ ਭਾਰਤੀ ਜਨਤਾ ਪਾਰਟੀ ਦਾ ਹੀ ਵਿਰੋਧ ਕੀਤਾ ਹੈ, ਹੋਰ ਕਿਸੇ ਪਾਰਟੀ ਦਾ ਵਿਰੋਧ ਨਹੀਂ ਕੀਤਾ। ਤੇ ਉਹਨਾਂ ਨੇ ਕਿਹਾ ਹੈ ਕਿ ਕਿਸਾਨ ਹੀਰੋ ਨਹੀਂ ਬਲਕਿ ਜ਼ੀਰੋ ਨੇ। ਤੇ ਨਾਲ ਹੀ ਉਹਨਾਂ ਨੇ ਕਿਹਾ ਕਿ ਭਾਰਤੀ ਜਨਤਾ ਪਾਰਟੀ ਨੂੰ ਜੋ ਵੋਟ ਪਈ ਹੈ ਉਹ ਰਾਮ ਮੰਦਿਰ ਕਰਕੇ ਪਈ ਹੈ, ਨਾ ਕਿ ਕਿਸੇ ਹੋਰ ਵਜ੍ਹਾ ਕਰਕੇ।
ਮੇਰੀ ਕੋਈ ਹਾਰ ਨਹੀਂ ਹੋਈ, ਮੇਰੀ ਜਿੱਤ ਹੋਈ ਹੈ। ਮੈਂ ਸਭ ਤੋਂ ਪਿੱਛੇ ਤੇ ਚੱਲਿਆ, ਸਭ ਤੋਂ ਮੂਹਰੇ ਆ ਕੇ ਖੜ੍ਹਿਆ। ਮੇਰੀ ਹਾਰ ਕਿੱਥੇ ਤੇ ਹੋਈ ਹੈ? ਹਾਰ ਹੋਈ ਹੈ ਜਿਹੜੇ ਵਿਰੋਧਤਾ ਕਰਦੇ ਤੇ। ਮੈਂ ਉਹ ਵਿਰੋਧਤਾ ਕਰਨ ਵਾਲਿਆਂ ਦਾ ਧੰਨਵਾਦ ਕਰਦਾ। ਜਿੱਥੇ ਜਿੱਥੇ ਮੇਰੀ ਆਵਾਜ਼ ਨਹੀਂ ਜਾ ਸਕੀ, ਉਹਨਾਂ ਨੇ ਵਿਰੋਧਤਾ ਕਰਕੇ ਮੇਰੀ ਆਵਾਜ਼ ਪਹੁੰਚਾਈ। ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਹਾਰ ਜਿੱਤ ਦਾ ਇਹਦਾ ਇੱਕ ਸਾਰਿਆਂ 'ਚੋਂ ਇੱਕ ਨੇ ਜਿੱਤਣਾ, ਇਸ ਬਾਕੀ ਨੇ ਹਾਰਨਾ, ਬਾਕੀ ਦੇ ਵਿੱਚ ਮੇਰਾ ਵੀ ਨਾਮ ਆਉਂਦਾ। ਇਸ ਕਰਕੇ ਮੈਂ ਸਾਰਿਆਂ ਦਾ ਹੀ, ਵੋਟਰਾਂ ਦਾ, ਜਿਨ੍ਹਾਂ ਨੇ ਮੈਨੂੰ ਸਪੋਰਟ ਕੀਤੀ ਹੈ, ਜਿਨ੍ਹਾਂ ਨੇ ਮੈਨੂੰ ਹਰ ਤਰ੍ਹਾਂ ਦੀ ਸਪੋਰਟ ਕੀਤੀ ਹੈ, ਜਿਨ੍ਹਾਂ ਨੇ ਮੇਰੇ ਨਾਲ ਤੁਰੇ ਹੈ, ਉਹਨਾਂ ਦਾ ਵੀ ਧੰਨਵਾਦ। ਜਿਨ੍ਹਾਂ ਨੇ ਮੇਰੀ ਵਿਰੋਧਤਾ ਕੀਤੀ ਹੈ, ਉਹਨਾਂ ਦੀ ਬਹੁਤ ਬਹੁਤ ਧੰਨਵਾਦ।
ਗੱਲ ਕੀਤੀ ਜਾਵੇ, ਕਿਸਾਨਾਂ ਨੇ ਬਹੁਤ ਵਿਰੋਧ ਕੀਤਾ ਤੁਹਾਡਾ।
ਕਿਸਾਨਾਂ ਨੇ ਵਿਰੋਧਤਾ ਕੀਤੀ ਹੈ, ਇਹ ਸਮਾਂ ਉਹ ਟਾਈਮ ਆਉਣਾ, ਇਹ ਕਿਸਾਨਾਂ ਨੇ ਆਪਣੇ ਆਪਣੇ ਆਪ ਹੀ ਵਿਰੋਧਤਾ ਕਰਨੀ ਹੈ। ਮੇਰੀ ਤਾਂ ਕਰੀ ਹੈ, ਉਹ ਆਪਣੇ ਆਪ ਆਪਣੀ ਕਰਨਗੇ, ਕਿਉਂਕਿ ਸੈਂਟਰ 'ਚ ਸਰਕਾਰ ਬਣ ਗਈ ਹੈ। ਨਾ ਰਾਹੁਲ ਦੇ ਪੱਲੇ ਪੱਲੇ ਕੁਛ ਹੈ ਅਤੇ ਨਾ ਕਿਸੇ ਹੋਰ ਦੇ ਪੱਲੇ ਹੈ ਅਤੇ ਨਾ ਕਿਸਾਨਾਂ ਦੇ ਪੱਲੇ ਹੈ। ਜੇ ਇਹਨਾਂ 'ਚ ਦਮ ਹੁੰਦਾ, ਜਿਸ ਤਰ੍ਹਾਂ 2017 'ਚ 22 'ਚ ਇਲੈਕਸ਼ਨ ਲੜੀ ਤੀ, ਲੜਦੇ। ਐਂ ਥੋੜ੍ਹਾ ਹੀ ਵਿਰੋਧਤਾ ਕਰਕੇ ਜ਼ੀਰੋ ਬਣ ਜਾਂਦੇ। ਇਹ ਹੀਰੋ ਨਹੀਂ, ਇਹ ਜ਼ੀਰੋ ਹੈ। ਕਿਸਾਨਾਂ ਦੇ ਨਾਲ ਜਿਹੜੇ ਕਿਸਾਨਾਂ ਤੇ ਕਾਂਗਰਸ ਦੀ ਇਹ ਮਿਲੀ ਭੁਗਤ ਤੀ, ਵੀ ਸਿਰਫ ਇੱਕੋ ਚੀਜ਼ ਨੂੰ ਟਾਰਗੇਟ ਕਰਨਾ ਕਿ bjp ਦੇ ਉਮੀਦਵਾਰਾਂ ਨੂੰ, ਉਹਨਾਂ ਦੀ ਉਮੀਦਵਾਰਾਂ ਨੂੰ ਪਿੰਡਾਂ 'ਚ ਨਾ ਵੜਨ ਦੇਣਾ। ਅਸੀਂ ਇਹ ਗੱਲ ਕਹੀ, ਇਹ ਦੇਸ਼ ਦਾ ਸੰਵਿਧਾਨ ਹੈ, ਦੇਸ਼ ਦੇ ਸੰਵਿਧਾਨ ਬਾਬਾ ਸਾਹਿਬ ਅੰਬੇਦਕਰ ਨੇ ਲਿਖਿਆ। ਅਸੀਂ ਸੰਵਿਧਾਨ ਨੇ ਇਲੈਕਸ਼ਨ ਕਿਹਾ ਵੀ ਲੜੋ, ਅਸੀਂ ਬਾਬਾ ਸਾਹਿਬ ਅੰਬੇਦਕਰ ਦੇ ਸੰਵਿਧਾਨ ਦੇ ਤਹਿਤ ਇਲੈਕਸ਼ਨ ਲੜ ਰਹੇ ਹਾਂ। ਇਹ ਜੇ ਵੋਟ ਪਈ ਹੈ, ਰਾਮ ਮੰਦਰ ਕਰਕੇ ਹੀ ਪਈ ਹੈ। ਮੈਨੂੰ ਕੌਣ ਜਾਣਦਾ ਸੀ? ਰਾਮ ਮੰਦਰ ਕਰਕੇ ਵੋਟ ਪਈ ਹੈ। ਇਹ ਰਾਮ ਮੰਦਰ ਦੀ ਵੋਟ ਹੈ। 1,28,000 ਦੇ ਲਗਭਗ ਵੋਟ ਪੈ ਜਣੀ। ਉਹ ਜਿਹੜਾ ਗਰੀਬ ਆਦਮੀ, ਜਿਹੜਾ ਲੋ ਪੇਡ ਜ਼ੀਰੋ ਤੇ ਜਿਹੜਾ ਮੋਦੀ ਸਾਹਿਬ ਨੇ ਲਿਆ ਕੇ ਆਪਣੇ ਵੱਲੋਂ ਭੇਜਿਆ, ਇਹ ਵੋਟ ਰਾਮ ਮੰਦਰ ਦੀ, ਹੋਰ ਕਿਹਦੀ ਵੋਟ ਹੈ?